ਮੁੱਲਵਾੜੀ ਇਹਦਾ 1.25 ਲੱਖ ਰੁਪਏ ਮੰਗਦੇ ਆ ਜੀ।
1.25 ਲੱਖ ਰੁਪਈਆ। ਕੋਈ ਘਾਟ ਵਾਧ ਇਹ ਚ, ਯਾਨੀ ਕਿ ਤੁਰਨ ਫਿਰਨ ਚ?
ਹਾਂਜੀ, ਕੋਈ
ਕਿੰਨੇ ਦੰਦ ਹੈ?
ਇਹ 8 ਦੰਦ ਜੀ ਕੱਢ ਗਏ ਨਵੇਂ।
8 ਦੰਦ ਲਾਏ ਤਾਂ ਨਹੀਂ ਹੈਗੇ, ਫਰੈਸ਼ ਨੇ?
ਹਾਂ ਹਾਂਜੀ, ਹਾਂ ਹਾਂ, ਫਰੈਸ਼ ਹੋਣ ਨਵੇਂ ਹੀ ਹੈ।
ਦੁੱਧ
ਦੁੱਧ ਹੈਗਾ ਜੀ 5 ਤੋਂ 6 ਲੀਟਰ ਇਹਦੇ ਥੱਲੇ ਜੀ, ਬਾਕੀ ਸੇਵਾ ਦੇ ਤੌਰ ਤੇ ਹੈ ਜੀ।
ਥਣ ਆ ਜਾਣਗੇ ਜਮਾ ਥੱਲੇ? ਥਣ ਲੱਗ ਜਾਣਗੇ ਜਮਾ ਥੱਲੇ ਜੋ ਸੂਗੀ।
ਹਾਂਜੀ ਹਾਂਜੀ, ਹਾਲੇ ਤਾਂ 1 ਲੱਖ ਤੱਕ ਵੇਚਿਆ ਜੀ ਐਂਡ।
3 ਲੱਖ ਤੱਕ ਬੱਕਰੀ ਵੇਚ ਚੁੱਕੇ ਹੋ?
ਹਾਂ ਹਾਂ ਹਾਂ, ਇੱਕ ਬੱਕਰੀ ਦਾ ਜੀ, ਬੱਕਰੇ ਵੀ ਬੱਕਰੀ ਵੀ।
ਇੱਕ ਬੱਕਰੀ ਕਹਿੰਦਾ ਮੈਂ। 3 ਲੱਖ। ਅੱਛਾ, ਬੱਕਰਾ ਤਾਂ ਇਦਾਂ ਮਹਿੰਗਾ ਵੇਚਿਆ ਹੋਊ।
ਹਾਂ, ਵੇਚਿਆ ਵੀ ਹੈਗਾ ਜੀ, ਲਿਆ ਵੀ ਹੈਗਾ, ਆਪਾਂ ਐ ਨਹੀਂ ਕੋਈ।
ਅੱਛਾ ਜੀ ਵੀਰ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁੰਗ ਵਾਲੀ ਬੱਕਰੀਆਂ ਦੀ ਮੰਡੀ ਤੇ ਖੜਿਆਂਗੇ, ਬੱਕਰਾ ਦਿਖਾਉਂਦੇਆਂਗੇ, ਖਾਨ ਸਾਹਿਬ ਕੋਲੇ ਹੈਗਾਗਾ ਇਸ ਸਮੇਂ, ਬਹੁਤ ਚੰਗੀ ਕੁਆਲਿਟੀ ਦਾ ਬੱਕਰਾ, ਠੀਕ ਹੈ। ਪੁੱਛਦੇ ਹਾਂ ਗੱਲਬਾਤ ਵੀ ਕੀ ਕਹਿੰਦੇ ਹੈਗੇ ਮੁੱਲਵਾੜੀ। ਖਾਨ ਸਾਹਿਬ ਕੀ ਹਾਲ ਹੈ ਜੀ?
ਠੀਕ ਹੈ ਜੀ, ਸ਼ੁਕਰ ਆ ਰੱਬ ਦਾ ਜੀ।
ਚੜ੍ਹਦੀ ਕਲਾ ਜਮਾ? ਉਹ ਚੰਗੀ ਗੱਲ ਆ। ਤੇ ਕਿਆ ਮੰਗਿਆ ਬੱਕਰੇ ਦਾ? ਪਹਿਲਾਂ ਅਪਡੇਟ ਦੇ ਦਿਓ ਇਹਦੀ, ਮੁੱਲ ਤਾਂ ਆਪਾਂ ਚਲੋ ਬਾਅਦ ਚ ਹੀ ਕਰੀਏ।
ਬੱਕਰਾ ਜੀ 4 ਦੰਦ ਹੈ, 42 ਇੰਚ ਹਾਈਟ ਹੈ।
ਦੇਖ ਲਓ ਕਿਤੇ 6 ਨਾ ਹੋਣ ਜੀ, ਦੇਖ ਲਓ।
ਨਹੀਂ ਜੀ, ਨਹੀਂ, 4 ਦੰਦ ਹੈ, 4 ਦੰਦ।
ਮੈਂ ਕਹਿੰਦਾ ਹਲੇ ਵੀ
ਲਓ ਲਓ ਲਓ, ਦੇਖੋ ਦੇਖੋ ਦੇਖੋ, ਤੁਸੀਂ ਦਿਖਾਓ, ਵੀਡੀਓ 'ਚ ਦਿਖਾਓ। 4 ਦੰਦ ਹਲੇ ਪੂਰੇ ਕਰ ਰਹੇ ਆ ਜੀ ਹਲ ਤਾਂ।
ਚਾਰ। ਹਾਈਟ ਕਿੰਨੀ ਦੱਸੀ ਆ?
ਇਹ 42 ਇੰਚ ਹਾਈਟ ਹੈ ਜੀ।
42 ਹੋਊਗੀ, ਫੀਤਾ ਮਾਰ ਕੇ ਐਨ ਜਮਾ ਸਹੀ।
ਫੀਤਾ ਮਾਰ ਕੇ ਤੁਸੀਂ 42 43 ਕਰ ਲਾਂਗੇ ਜਾਂ ਕਰਨ ਨੂੰ ਤਾਂ ਜਾਣੀ ਕਿ 43 ਜਾਂ ਤੋਲਦੇ ਨੇ, ਜਾਂ ਡੱਕਾ ਰੱਖ ਕੇ ਅਸੀਂ ਤੋਲਦੇ ਆ ਜਿਵੇਂ, ਜਾਂ ਅਸੀਂ ਐਂ।
ਅੱਛਾ ਹਾਂ, ਜਿਹੜਾ ਸਹੀ ਐ ਜਮਾ।
ਹਾਂ, ਕਰਨ ਨੂੰ ਇਹਦੀ 44 ਕਰਦੀ ਅਸੀਂ।
ਹੁਣ 42 ਕਹਿੰਦੇ ਹੋ?
42 ਇੰਚ ਹਾਈਟ ਪੱਕੀ ਹੈ ਜੀ।
ਅੱਛਾ, ਵਜਨ ਦਾ
ਹਾਂਜੀ, ਵਜਨ ਇਹਦਾ ਹੈਗਾ ਤਕਰੀਬਨ 80 ਕਿਲੋ ਜੀ।
80 ਕਿਲੋ, ਠੀਕ ਹੈ। ਅਪਡੇਟ ਕੀ ਹੈ ਮੁੱਲਵਾੜੀ ਦੀ?
ਮੁੱਲਵਾੜੀ ਇਹਦਾ 1.25 ਲੱਖ ਰੁਪਏ ਮੰਗਦੇ ਆ ਜੀ।
1.25 ਲੱਖ ਰੁਪਈਆ। ਕੋਈ ਘਾਟ ਵਾਧ ਇਹ ਚ, ਯਾਨੀ ਕਿ ਤੁਰਨ ਫਿਰਨ ਚ?
ਹਾਂਜੀ, ਕੋਈ ਨਾ ਕੋਈ ਘਾਟ ਬਾਤ ਨਹੀਂ, ਦੇਖੋ ਤਰਾ ਬਿਲਕੁਲ ਹਰ ਪਾਸੋਂ ਸਹੀ ਹੈ ਜੀ।
ਕੋਈ ਹੱਡਾਂ ਪੈਰਾਂ, ਕੋਈ ਸਿੰਗਾਂ ਦੀ ਘਾਟ?
ਦੇਖੋ ਚਲਾ ਕੇ ਦੇਖੋ ਤੁਸੀਂ, ਚੱਲ ਵੀਡੀਓ ਬਣਾਓ।
ਕੰਨ ਕਿੰਨਾ ਕਹੂਗਾ ਇਹਦਾ, ਕੀ ਲੱਗਦਾ?
ਕੰਨ ਇਹਦਾ ਹੋਊਗਾ ਜੀ 15 16 ਇੰਚ, 16 ਇੰਚ ਕੰਨ ਹੈ ਜੀ।
ਠੀਕ ਹੈ, ਸਹੀ ਹੈ।
ਲਓ ਜੀ,
ਤੋਰਿਓ ਮੜਾ ਇਹਨੂੰ ਇੱਧਰ ਨੂੰ, ਤੋੜ ਕੇ ਇੱਧਰ ਨੂੰ ਫੇਰ ਲੈ ਆਓ।
ਲਓ ਜੀ, ਲਓ
ਲੈ ਵੈਸੇ ਰੋਕ ਲਓ ਇੱਥੇ। ਲੈ ਆਲੇ ਦੁਆਲੇ ਮੇਲਾ ਵੀ ਲੱਗ ਗਿਆ, ਕਿਸੇ ਗੱਲ ਤੋਂ ਹੀ ਲੱਗਿਆ ਹੋਊਗਾ ਮੇਲਾ। ਲੱਗਿਆ ਕੀ ਆ ਫਿਰ ਇਸ ਤੋਂ ਬਾਅਦ?
ਬਾਈ, ਕੋਈ 50 ਲਾਉਂਦਾ, ਕੋਈ 55 ਲਾਉਂਦਾ, ਕੋਈ 45 ਲਾਉਂਦਾ, ਲਾਉਣ ਵਾਲੇ 30 ਵੀ ਲਾਉਂਦੇ ਨੇ, ਜਿਹਨੂੰ ਪਤਾ ਹੀ ਨਹੀਂ ਬੱਕਰਾ ਕਿੰਨੇ ਦਾ।
ਹਾਂ ਠੀਕ ਹੈ, ਫਿਰ ਆਪਾਂ ਦੇਣਾ ਕਿੰਨੇ ਦਾ?
ਦੇ ਦਾਂਗੇ, ਕੋਈ ਗੱਲ ਨਹੀਂ, ਜਿਹੋ ਜਿਹਾ ਮੁੱਲ ਲਾਊਗਾ, ਜਿਹੋ ਜਿਹਾ ਸਹੀ ਆਊਗਾ ਜਦੋਂ।
ਅੱਛਾ, ਐਦਾਂ ਨਹੀਂ ਦੇਣਾ ਹੈ, ਠੀਕ ਹੈ।
ਹਾਂ,
ਬੱਚੇ ਵਗੈਰਾ ਕਿਵੇਂ ਪਾਉਂਦਾ ਹੋਊਗਾ?
ਬੱਚੇ ਇਹੋ ਜਿਹਾ ਆਪ ਇਹੋ ਜਿਹੀ ਪਾਊ, ਉਹ ਬੱਚਾ ਜਿਹੋ ਜਿਹਾ ਆਪ ਉਹੋ ਜਿਹੀ ਪਾਊ।
ਹਾਂ ਠੀਕ ਹੈ। ਤੇ ਹਾਈਟ ਕਿੰਨੀ ਕਰ ਸਕਦਾ ਹੋਰ?
ਇਹ ਹਾਈਟ 8 ਦੰਦ ਤੇ ਹੀ, ਇਹ 48 ਤੇ ਜਾਊਗਾ, 48 ਤੇ 50 ਤੇ।
48 ਬਹੁਤ ਹੁੰਦੀ ਹੈ ਜੀ, ਜ਼ਿਆਦੇ ਹੁੰਦੀ ਆ।
ਹਾਂ ਜੀ, ਬਹੁਤ ਚਲੇ ਜਾਣਾ ਜੀ। 4 ਦੰਦ ਨੇ ਹਲੇ, 8 ਮਹੀਨੇ ਪੈਣੇ ਸਾਲ 'ਚ ਆ ਕੇ ਪੂਰੇ ਦੰਦ ਕਰਨੇ ਨੇ ਇਹਨੇ।
ਹਾਂ ਅੱਛਾ, ਵੀ ਤਾਂ ਕਹਿੰਦੇ ਵੀ।
18 ਮਹੀਨਿਆਂ ਦਾ ਬੱਕਰਾ 4 ਦੰਦ ਹੁੰਦਾ ਪੂਰਾ, ਤੇ 17 ਮਹੀਨਿਆਂ ਦਾ ਦੰਦ ਪੂਰੇ ਕੀਤੇ ਨੇ 4, ਤੁਹਾਨੂੰ ਦਿਖਾਈ ਦਿੱਤੇ ਵੀਡੀਓ 'ਚ।
ਅੱਛਾ ਫਿਰ ਵਜਨ ਦਾ ਤਾਂ ਕੁਇੰਟਲ ਤੋਂ ਹੀ ਬਾਹਰ ਜਾਊ,
ਕੁਆਂਟਲ ਤੋਂ ਬਾਹਰ ਜਾਊਗਾ ਜੀ, ਸੇਵਾ ਦੇ ਉਹਦਾ।
ਸੇਵਾ ਤੇ ਹੈ ਨਾ। ਇੱਧਰ ਖੜਾ ਹੋ, ਚਲੋ ਲੈ ਬਈ ਇੱਕ ਵਾਰੀ ਦੇਖ ਲਓ। ਵਜਨ ਦਾ ਹੁਣ ਤਾਂ ਸਹੀ ਹੈਗਾ, ਬਹੁਤ ਵਧੀਆ, ਚੰਗੇ ਦਾਣੇ ਦੱਪੇ ਨਾਲ ਪਲਿਆ ਹੋਇਆ ਬੋਕ ਹੈਗਾ, ਅੱਖਾਂ ਵੀ ਚਿੱਟੀਆਂ ਨੇ, ਬਾਕੀ ਚੰਗਾ ਗਾ।
1.25 ਲੱਖ ਰੁਪਈਆ ਜੀ। 4 ਦੰਦ ਆ ਜੀ,
ਇਹਨੂੰ ਕਿਹੜਾ ਕਹਿੰਦੇ ਹੋ ਫਿਰ, ਹੈਦਰਾਬਾਦੀ ਕਹਿੰਦੇ ਹੋ, ਕੀ ਕਹਿੰਦੇ ਹੋ?
ਹੈਦਰਾਬਾਦੀ ਹੈ ਜੀ।
ਹੈਦਰਾਬਾਦੀ ਪਿਓਰ ਜਮਾ ਗੱਲ ਹੈ,
ਹਾਂ, ਇਹ ਡਬਲ ਕ੍ਰਾਸ ਹੈ ਜੀ ਬੀਟਲ 'ਚ, ਇਹ ਡਬਲ ਕ੍ਰਾਸ ਹੈ, ਹੈਦਰਾਬਾਦੀ ਨਹੀਂ, ਪਿਓਰ ਹੈਦਰਾਬਾਦੀ ਨਹੀਂ ਹੈਗਾ ਇਹ।
ਪਿਓਰ ਹੈਦਰਾਬਾਦੀ।
ਪਿਓਰ ਕਹਿੰਦੇ ਹੋ?
ਨਾ, ਪਿਓਰ ਨਹੀਂ ਹੈਗਾ ਇਹ ਬੀਟਲ ਚ ਹੈ।
ਹੈਦਰਾਬਾਦੀ ਬੀਟਲ, ਬੀਟਲ ਦੇ ਵਿੱਚ ਆ ਗਿਆ।
ਹਾਂ, ਡਬਲ ਕ੍ਰਾਸ।
ਠੀਕ ਆ, ਤਾਂ ਹੀ ਇੰਨਾ ਹਾਈਟ ਹੋਊਗੀ ਨਾ।
ਹਾਂਜੀ ਹਾਂਜੀ ਹਾਂਜੀ
ਸਹੀ ਗੱਲ ਆ, ਹੈਦਰਾਬਾਦੀ ਦੀ ਇੰਨੀ ਤਾਂ 8 ਦੰਦ ਚ ਮਸਾਂ ਹੁੰਦੀ ਹੋਊ।
ਹਾਂਜੀ ਹਾਂਜੀ। ਇਹ ਬੀਟਲ ਕਰਕੇ ਹਾਈਟ ਵੱਧ ਕਰੂਗਾ।
ਸਹੀ ਗੱਲ ਆ। ਓਕੇ, ਲੈ ਵੀ ਚੱਕੋ ਬੀਟਲ ਗੁਲਾਬੀ ਕੰਨਾ। ਮੁੱਲ 1.25 ਲੱਖ, 1.25 ਲੱਖ, 1,25,000 ਰੁਪਈਆ।
1.25 ਲੱਖ ਰੁਪਈਆ ਜੀ, 1,25,000 ਰੁਪਈਆ।
ਇੱਕ ਵਾਰ ਐ ਖੜਾ ਲਓ ਫੇਰ ਮੜਾ ਜਾ। ਲੈ 1.25 ਦਾ ਦੇਣਾ ਕਹਿੰਦੇ। ਬਾਕੀ ਭਾਈ ਮਾਹੌਲ ਕੀ ਕਹਿੰਦਾ ਮੰਡੀ ਦਾ, ਉਹ ਹੁਣ ਇਹ ਆਪ ਹੀ ਦੱਸਣਗੇ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਹੈ।
ਠੀਕ ਹੈ ਜੀ।
ਲੈ ਵੀ ਦੋਸਤੋ, ਇਸ ਸਮੇਂ ਹੋਰ ਤੁਹਾਨੂੰ ਬੱਕਰੇ ਤੋਂ ਬਾਅਦ ਬੱਕਰੀ ਦਿਖਾ ਰਿਆਂਗੇ। ਬੱਕਰੀ ਪੂਰੀ ਬਣਦੀ ਤਣਦੀ, ਮੁੱਲਵਾੜੀ ਪੁੱਛ ਦਿਆਂਗੇ, ਗੱਲਬਾਤ ਕਰਦੇ ਆਂ ਕੀ ਕਹਿੰਦੇ ਹੈਗੇ ਬਾਈ। ਬੱਕਰੀ ਦੇਖੋ, ਪਰ ਤੁਸੀਂ ਨਹੀਂ ਦੇਖੀ ਹੋਣੀ ਮੰਡੀ ਦੇ ਵਿੱਚ, ਪੂਰੀ ਸ਼ੌਕੀਨ ਬੱਕਰੀ ਹੈਗੀ। ਪੁੱਛਦੇ ਆਂ ਬਾਈ ਤੋਂ। ਬਾਈ ਜੀ ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ ਜੀ।
ਅੱਛਾ, ਕਿਆ ਦੰਦਾਂ ਦੀ ਹੈ ਬੱਕਰੀ? ਕਿੰਨੇ ਦੰਦ ਹੈ?
ਇਹ 8 ਦੰਦ ਜੀ ਕੱਢ ਗਏ ਨਵੇਂ।
8 ਦੰਦ।
ਹਾਂ ਹਾਂਜੀ, ਹਾਂ ਹਾਂ, ਫਰੈਸ਼ ਹੁਣ ਨਵੇਂ ਕਿਤੇ ਆ ਦੇ ਦਿਖਾ ਸਕਦੇ ਹੋ।
ਲਾਏ ਤਾਂ ਨਹੀਂ ਹੈਗੇ? ਫਰੈਸ਼ ਨੇ? ਦੰਦੇ ਤਾਂ ਨਹੀਂ ਕਸਾਏ ਤਾਂ ਨਹੀਂ?
ਨਹੀਂ ਨਹੀਂ ਜੀ, ਹਾਲੇ 8 ਦੰਦ ਕੱਢਦੇ ਆ ਜੀ, ਪੂਰੇ ਵੀ ਨਹੀਂ।
ਛੱਡ ਛੱਡ, ਕੱਢ ਦਿਆ ਨਾ। ਚਲੋ ਖੜਾਈ ਇਹਨੂੰ ਇਦਾਂ।
ਹਾਂਜੀ
ਅੱਛਾ, ਇਹਨਾਂ ਨੇ ਗੱਭਣ ਕਦੋਂ ਆਉਂਦੀ ਹੈਗੀ?
ਹਾਂਜੀ।
ਕਦੋਂ ਸੂੜੀ ਹੈ ਯਾਨੀ ਕਿ?
ਇਹ ਲਊਗਾ ਜੀ 20 ਦਿਨ ਕੇ ਲਊਗਾ।
20 ਦਿਨ ਲਊਗਾ।
ਹਾਂ,
ਠੀਕ ਹੈ, ਲੈਂਦੀ ਨਹੀਂ। ਠੀਕ ਹੈ, 20 ਦਿਨ ਲਊ ਭਾਈ ਬੱਕਰੀ। ਤੇ ਹਾਈਟ ਕਿੰਨੀ ਹੋਊਗੀ?
ਹਾਈਟ ਇਹਦਾ ਜੀ 40 ਪਲੱਸ ਆ ਜੀ।
40 ਪਲੱਸ ਬਹੁਤ ਹੁੰਦਾ।
ਹਾਂਜੀ ਹਾਂਜੀ, 40 ਪਲੱਸ ਹੈ।
ਅੱਛਾ, ਵੇਟ ਕਿੰਨਾ ਕੁ ਹੋਊਗਾ ਬੱਕਰੀ ਦਾ ਇਸ ਸਮੇਂ ਫਿਰ?
ਹਾਂ, ਬੱਕਰੀ ਇਸ ਟਾਈਮ ਤਾਂ ਕੁਆਂਟਲ ਤੋਂ ਬਾਹਰ ਹੈ ਜੀ ਬੱਕਰੀ।
ਬੱਕਰੀ ਦਾ ਵੇਟ ਆ।
ਹਾਂ,
ਠੀਕ ਹੈ। ਲੈ ਵੀ ਸੂਏ ਦੇ ਬਾਰੇ ਕੀ ਕਹਿੰਦੇ ਹੋ? ਸੂਆ ਦੂਜਾ ਹੋਊਗਾ ਜਾਂ ਤੀਜਾ?
ਇਹ ਤੀਜਾ ਸੂਆ ਜੀ।
ਤੀਜਾ ਸੂਣਾਗਾ। ਕੀ ਲੱਗਦਾ ਬੱਚਾ ਇੱਕ ਜਾਂ ਦੋ?
ਹਾਂ, ਤੀਜਾ ਸੂਗਾ। ਬੱਚੇ ਇਹਦੇ 3 ਦਊਗਾ ਜੀ।
ਪੱਕੀ ਗੱਲ ਆ?
ਹਾਂਜੀ, ਪਿਛਲੇ ਸੂਏ ਦੇ ਵੀ 3 ਬੱਚੇ ਸੀਗੇ ਜੀ ਇਹਦੇ, ਐਤਕੀ ਵੀ 3 ਬੱਚੇ ਹੀ ਹੈ।
ਉਹ ਕਿਵੇਂ ਕਹਿ ਸਕਦੇ ਆਪਾਂ? ਹਾਂ ਠੀਕ ਹੈ। ਤੇ ਦੁੱਧ ਦੀ ਕੀ ਗੱਲਬਾਤ ਹੈਗੀ? ਦੁੱਧ
ਦੁੱਧ ਹੈਗਾ ਜੀ 5 ਤੋਂ 6 ਲੀਟਰ ਇਹਦੇ ਥੱਲੇ ਜੀ, ਬਾਕੀ ਸੇਵਾ ਦੇ ਤੌਰ ਤੇ ਹੈ ਜੀ।
ਥਣ ਆ ਜਾਣਗੇ ਜਮਾ ਥੱਲੇ? ਥਣ ਲੱਗ ਜਾਣਗੇ ਜਮਾ ਥੱਲੇ ਜੋ ਸੂਗੀ।
ਹਾਂਜੀ ਹਾਂਜੀ, ਹਾਲੇ ਤਾਂ ਇਹਨੇ ਮੌਕੇ ਤੇ ਬਣਾਉਣਾ 2-4 ਦਿਨ ਪਹਿਲੇ।
ਅੱਛਾ, ਤੇ ਮੁੱਲ ਵਾੜੀ ਕੀ ਕੀਤੀ ਹੈਗੀ?
ਹਾਂ ਹਾਂਜੀ, ਮੋਲੇ ਦੇ ਜੀ ਪਰਸਨਲ ਦੱਸਾਂਗੇ, ਪਰਸਨਲ ਦੱਸਾਂਗੇ ਜੀ, ਵੀਡੀਓ 'ਚ ਨਹੀਂ ਇੱਕ ਨਹੀਂ, ਐ ਵੀਡੀਓ 'ਚ ਨਹੀਂ ਆਪਾਂ ਦੱਸਣਾ ਜੀ।
ਮੁੱਲ ਕੀ ਕੀਤਾ ਹੈ? ਮੁੱਲ ਤਾਂ ਦੱਸੇਗਾ ਹੀ ਕੁਛ ਵੀ ਕਿੰਨੇ ਤੱਕ। ਕਿਉਂ ਬਈ, ਕੀ ਗੱਲ?
ਨਹੀਂ ਨਹੀਂ, ਪਰਸਨਲ ਦੱਸਾਂਗੇ ਰੇਟ।
ਕਿ ਕੁਛ ਤਾਂ ਮੰਗਿਆ ਤਾਂ ਹੋਊਗਾ ਨਾ, ਮੰਗਿਆ ਤਾਂ ਹੋਊ ਕੁਛ।
ਹਾਂਜੀ, ਮੰਗਦੇ ਇਹਦਾ 2 ਲੱਖ ਰੁਪਇਆ ਜੀ, ਉਹ ਮਾਨਦਾਨ ਹੋ ਜਾਊ।
ਹਾਂ, ਆਹ ਗੱਲ ਹੋ ਗਈ ਵੀ ਮੰਗਿਆ ਭਾਈ 2 ਲੱਖ ਹੈਗਾ।
ਹਾਂ
ਠੀਕ ਹੈ, ਬਾਕੀ ਅੜੇ ਦੀ ਗੱਲ ਹੈਗੀ। ਬਾਕੀ ਬੱਕਰੀ ਤਾਂ ਬਹੁਤ ਸੋਹਣੀ ਹੈਗੀ, ਕਿਸੇ ਗੱਲ ਤੋਂ ਹੀ ਖੜੀ ਹੈ ਬਾਈ ਦੇ ਕੋਲੇ, ਘੱਟ ਨਾਲ ਤਾਂ ਨਹੀਂ ਦਿੰਦਾ ਹੈਗਾ।
ਹਾਂਜੀ,
ਮੁੱਲ ਤਾਂ ਬਾਈ ਲੱਗਿਆ ਹੋਊਗਾ ਨਾ ਪਹਿਲਾਂ ਵੀ?
ਇਹ ਤਾਂ ਹਾਂ ਲੱਖ ਲੱਗ ਗਿਆ ਜੀ ਅੱਜ।
ਲੱਖ ਲੱਗ ਗਿਆ।
ਹਾਂ, ਅੱਜ ਗਾਹਕ ਹੈ ਨਹੀਂ ਜੀ ਤਾਂ ਹੀ ਆ, ਨਹੀਂ ਤਾਂ ਇਹ ਬੱਕਰੀ ਇਹ ਕਿੱਥੇ ਖੜਦੀ ਆ ਮੰਡੀ 'ਚ।
ਠੀਕ ਆ, ਲੱਖ ਲੱਗ ਗਿਆ। ਠੀਕ ਹੈ। ਵੱਧ ਤੋਂ ਵੱਧ ਕਿੰਨੇ ਮੁੱਲ ਤੱਕ ਦੀਆਂ ਬੱਕਰੀਆਂ ਵੇਚੀਆਂ ਨੇਗੀਆਂ ਹੁਣ ਤੱਕ ਤੁਸੀਂ?
ਹਾਂ, ਮੈਂ ਤਾਂ ਜੀ ਮੈਂ 3 ਲੱਖ ਤੱਕ ਵੇਚਿਆ ਜੀ ਐਂਡ।
ਹਾਂ, 3 ਲੱਖ ਤੱਕ ਬੱਕਰੀ ਵੇਚ ਚੁੱਕੇ ਹੋ।
ਹਾਂ ਹਾਂ ਹਾਂ, ਇੱਕ ਬੱਕਰੀ ਦਾ ਜੀ, ਬੱਕਰੇ ਵੀ ਬੱਕਰੀ ਵੀ।
ਇੱਕ ਬੱਕਰੀ ਕਹਿੰਦਾ ਮੈਂ। 3 ਲੱਖ। ਅੱਛਾ, ਬੱਕਰਾ ਤਾਂ ਇਦਾਂ ਮਹਿੰਗਾ ਵੇਚਿਆ ਹੋਊ।
ਹਾਂ, ਵੇਚਿਆ ਵੀ ਹੈਗਾ ਜੀ, ਲਿਆ ਵੀ ਹੈਗਾ, ਆਪਾਂ ਐ ਨਹੀਂ ਕੋਈ ਚੱਕਰ।
ਅੱਛਾ, ਬੱਕਰਾ ਕਿੰਨਾ ਕੁ ਮਹਿੰਗਾ ਵੇਚਤਾ ਹੋਊਗਾ ਫਿਰ?
ਹਾਂ ਹਾਂਜੀ, ਬੱਕਰਾ ਵੀ ਵੇਚਿਆ ਜੀ, 3 ਦੇ ਉੱਪਰ ਨਹੀਂ ਵੇਚਿਆ ਜੀ ਹਲੇ ਕੋਈ।
ਬੱਕਰਾ ਕਿੰਨਾ ਕੁ ਮਹਿੰਗਾ ਵੇਚਿਆ ਵਾ? ਠੀਕ ਹੈ ਬਾਈ, ਇਹ ਬੰਦੇ ਦਾ ਨਾਂ ਆ ਪੂਰਾ।
ਹਾਂ
ਠੀਕ ਹੈ, ਮਹਿੰਗੀ ਚੀਜ਼ ਵੇਚਦਾ, ਮਹਿੰਗੀ ਹੀ ਖਰੀਦਦਾ। ਠੀਕ ਹੈ, ਪੈਸੇ ਲਾਉਂਦਾ ਵੀ ਆ, ਪੈਸੇ ਫਿਰ ਭਾਈ ਸਾਹਮਣੇ ਵਾਲੇ ਨੂੰ ਵੀ ਲਾਉਣੇ ਪੈਂਦੇ ਨੇਗੇ, ਕਾਰਨ ਹੈਗਾ ਇਹ।
ਠੀਕ ਹੈ। ਦੁੱਧ ਕਿੰਨਾ ਦੱਸਿਆ ਸੀ ਆਪਾਂ ਬਾਈ, ਕਿੰਨਾ ਦੇ ਦੂਗੀ?
ਇਹਦੇ ਥੱਲੇ 5 ਤੋਂ 6 ਲੀਟਰ ਦੁੱਧ ਹੈ ਜੀ।
ਮੇਮਣੇ ਦਾ ਫੁੱਲ ਰਜਾ ਕੇ ਰੱਖੂਗੀ।
ਫੁੱਲ ਜੀ ਫੁੱਲ, ਕਹਿੰਦੇ ਲੋੜ ਨਹੀਂ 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 ਜੀ, ਦੁੱਧ ਚੋਣਾ ਪਊਗਾ ਅਗਰ ਸਾਂਭ ਵਧੀਆ ਰੱਖੂਗਾ ਜੀ, ਬਾਕੀ ਸਾਂਭ ਦੇ ਤੌਰ ਤੇ ਹੈ ਜੀ।
ਤਿੰਨੇ ਮੇਮਣੇ ਤਾਂ ਨਹੀਂ ਭੁੱਖੇ ਮਰਦੇ ਨਾ ਜਿਹਦੇ ਤੇ। ਕੀ ਲੱਗਦਾ, ਵਧੀਆ ਬੱਕਰੇ ਤੋਂ ਭਰੀ ਹੋਈ ਆ?
ਹਾਂਜੀ ਹਾਂਜੀ, ਵਧੀਆ ਬੱਕਰੇ ਤੋਂ ਪੂਰੇ।
ਚੰਗਾ ਰਿਜ਼ਲਟ ਆਊ ਨਾ?
ਹਾਂ, ਨਹੀਂ ਨਹੀਂ ਜੀ।
ਗੱਲ ਆ, ਫੇਰ ਹੀ ਪੈਸੇ ਲਾਊ ਨਾ। ਤੋਰ ਕੇ ਦਿਖਾ ਦੇ ਬਾਈ ਇੱਕ ਵਾਰ ਮਾੜਾ ਜਿਹਾ, ਕਿਸੇ ਗੱਲ ਦੀ ਘਾਟ ਤਾਂ ਨਹੀਂ।
ਲੋ ਜੀ।
ਲੈ ਵੀ ਬੰਦਾ ਆਪਾਂ ਮਾਨਸਾ ਮੁੱਲ ਮਾਲ ਪਰਸਨਲ ਕਰਦਾ ਕਰਦਾ, ਚਲੋ ਆਪਾਂ ਸਾਰਾ ਦਿਖਾਤਾ। ਮੋੜ ਲਿਆ ਬਾਈ, ਮੋੜ ਲਿਆ। ਫਿਰ ਵੀ ਆਪਾਂ ਪੁੱਛ ਹੀ ਲਿਆ ਵੀ ਹਾਂ ਕੀ ਕਰਦਾ ਹੈਗਾ, ਪਰ ਬੱਕਰੀ ਪੂਰੀ ਬਣਦੀ ਤਣਦੀ ਇਹਨਾਂ ਤੁਹਾਨੂੰ ਦਿਖਾਤੀ। ਲੈ ਬਾਈ, ਲੈ ਜਾ ਅੰਦਰ, ਛੱਡ ਲਾ, ਵਧੀਆ ਮੇਲਾ ਲਾਤਾ। ਠੀਕ ਹੈ, ਲੱਖ ਲੱਗਿਆ ਹੋਇਆ ਨਾ,
ਹਾਂਜੀ,
2 ਲੱਖ ਮੁੱਲ ਕਰਿਆ ਬਾਈ ਨੇ। ਬਾਕੀ ਜਿਵੇਂ ਫਿੱਟ ਕਹਾਣੀ ਬੈਠੂਗੀ ਉਵੇਂ ਦੇਣੀ ਹੈਗੀ। ਇੱਕ ਉਹ ਸ਼ੇਰੀ ਦਿਖਾ ਦੇ ਬਾਈ, ਉਧਰ ਹੀ ਦਿਖਾ ਦੇ। ਉਹ ਸ਼ੇਰੀ ਬੱਕਰੀ ਨਹੀਂ ਖੜੀ,
ਸੂਣ ਵਾਲੀ।
ਉਹ ਸ਼ੇਰੀ ਆਹਾ, ਹਾਂ ਸੂਣ ਵਾਲੀ। ਹਾਂ, ਇਧਰ ਨੂੰ ਕਰਿਓ ਥੋੜਾ ਜਿਹਾ।
ਹਾਂ,
ਇਹਦਾ ਮੁੱਲ ਕੀ ਹੈ?
ਇਹਦਾ 65,000 ਰੁਪਏ ਮੰਗਦੇ ਜੀ।
ਇਹਨੇ ਕਦੋਂ ਸੂ ਪੈਣਾ?
ਇਹ ਲੋ ਬਸ ਜੀ, ਇਹ ਬਾਹਲਾ ਟਾਈਮ ਨਹੀਂ ਲੈਂਦਾ, ਇਹ ਹਫਤੇ ਕੇ ਦੇ ਲਊ।
ਹਫਤਾ ਦਾ ਦੇਣਾ।
ਹਾਂ, ਹਫਤਾ ਹੀ ਲਊਗਾ, 10 ਦਿਨ ਵੀ।
ਠੀਕ ਹੈ। ਇਹਦੇ ਲੱਗਿਆ ਕੁਛ?
ਹਾਂਜੀ, ਇਹਦਾ ਲੱਗਿਆ ਜੀ 40,000 ਰੁਪਏ।
ਇਹ ਵੀ ਦੰਦਾਂ ਦੀ ਸਾਫ ਆ ਜਾਂ ਓਕੇ ਆ?
ਹਾਂ ਹਾਂ, ਜਿਵੇਂ ਤੀਜੇ ਸੂਏ ਸੂੰਦਾ ਹਾਲ।
ਤੀਜੇ ਸੂਏ ਫਰੈਸ਼ ਆ ਦੰਦ ਤਾਂ ਨਾ, ਹਲਦਾ ਤਾਂ ਨਹੀਂ ਕੋਈ।
ਹਾਂ,
ਸਹੀ ਆ। ਕਿੰਨੇ ਨਗ ਵੇਚਤੇ ਅੱਜ?
ਅੱਜ ਜੀ ਵੇਚੇ ਜੀ, ਦੋ ਹੀ ਵੇਚੇ ਆ ਜੀ ਅੱਜ।
ਦੋ ਹੀ ਵੇਚੇ ਹੈਗੇ। ਮੁੱਲ ਸਾਰਿਆਂ ਦੇ।
ਹਾਂ, ਬੱਚੇ ਵਾਲੀਆਂ ਵੇਚੇ ਆ ਜੀ।
ਬਾਕੀ ਬੱਕਰੀਆਂ ਦਾ ਮੁੱਲ ਕੀ ਹੈਗਾ?
ਹਾਂਜੀ,
ਹੌਲੇ ਦੀਆਂ ਵੀ ਨੇ, ਘੱਟ ਮੁੱਲ ਵਾਲੀਆਂ ਵੀ ਨੇ।
ਹਾਂ ਹਾਂ, ਘੱਟ ਵੀ ਹੈਗਾ ਜੀ, ਵੱਧ ਵੀ ਹੈਗਾ ਜੀ।
ਤੇ ਆਹ ਪੱਠ ਸ਼ੇਰੀ ਖੜੀ ਹੈ ਜਿਹੜੀ,
ਇਹ ਤਾਂ ਬਾਲੀ ਚੰਗੀ ਪੱਠ ਹੈ ਜੀ।
ਹਾਂ ਬਹੁਤ ਵਧੀਆ ਪੱਠ ਆ, ਉਹ ਵੀ ਲੈ ਕੇ ਆਉਂਦਾ ਬਾਈ।
ਇਹ ਪੱਠ ਜਿਹੜੀ ਹੈਗੀ ਹੈ ਜੀ, ਆਹੀ ਬੱਕਰੀ ਦੀ ਪੱਠ ਹੈ।
ਇਸੇ ਦੀ ਆ, ਮਾਵਾਂ ਧੀਆਂ ਹੋ ਗਈਆਂ।
ਹਾਂਜੀ, ਇਹ ਹਾਲੇ ਦੋ ਦੰਦ ਕੱਢਦੇ ਆ ਜੀ, ਹਾਲੇ ਕੁਰਸ ਨਹੀਂ ਕਰਾਈ ਪੱਠ, ਕੱਢਦੇ ਆ ਹਾਲੇ।
ਦੋ ਦੰਦ ਕੱਢੇ ਨੇ।
ਹਾਂ, ਪੱਠ ਦੇ।
ਹਾਈਟ ਹੋਊਗੀ 35 ਇੰਚ ਨਾ,
ਹਾਂ, 36 ਹੋਊਗਾ
35 ਥਣਾਂ ਦੀ। ਠੀਕ ਆ, ਦੋ ਦੰਦ ਕੱਢ ਲਿਆ ਨਾ, ਦੋ ਦੰਦ।
ਹਾਲ। ਹਾਂ, ਹਾਲੇ ਤਾਂ ਕਣੀਆਂ ਖੜੀ, ਦੋ ਕੱਢ ਗਏ, ਯਾਨੀ ਕਿ
ਠੀਕ ਹੈ। ਇਹਦਾ ਮੁੱਲ ਕੀ ਕਰੇਗਾ?
ਬਾਲੀ ਚੰਗੀ ਹੈ ਇਹ ਪੱਠ ਜੀ। ਇਹਦਾ 30,000 ਰੁਪਏ ਜੀ।
ਇਹਦਾ ਮੁੱਲ 30,000।
ਹਾਂ, ਨੱਕ ਨੌਕਰ ਹੈ ਜੀ ਵੱਧ।
ਓਕੇ। ਇਹਦੇ ਵੀ ਲੱਗ ਗਿਆ, ਇਹਦੇ ਵੀ ਲੱਗ 22,000।
ਹਾਂਜੀ, ਇਹਦਾ ਲੱਗਿਆ ਜੀ 22,000 ਰੁਪਏ ਲੱਗਿਆ।
ਠੀਕ। ਗੱਭਣ ਹੈ ਨਹੀਂ ਜਮਾ ਵੀ?
ਨਹੀਂ, ਗੱਬਣ ਕਰਾਈ ਨਹੀਂ ਹੱਲੇ ਜੀ, ਫਿਰ ਕੱਦ ਨਹੀਂ ਕਰਨਾ ਜੀ ਇਹਨੇ, ਹੱਲੇ ਨਹੀਂ ਕਰਾਈ।
ਠੀਕ ਹੈ। ਕਰ ਜੂ ਤਾਂ ਵੱਧ ਕੱਦ ਤਾਂ ਕੱਦ ਕਰ ਜੂ ਕਹਿੰਦਾ।
ਹਾਂ ਹਾਂ, ਕਰ ਜੋ। ਇੱਕ ਹੋਰ ਵੀ ਪੱਠ ਹੈਗੀ ਆ, ਉਹਦੇ ਦਿਖਾਉਣੇ, ਉਹ ਵੀ ਇਹਦੀ।
ਉਹ ਵੀ ਦਿਖਾ ਦੇ ਬਾਈ। ਹੋਰ ਵੀ ਪੱਠ ਹੈਗੀ ਬਾਈ ਕਹਿੰਦਾ, ਉਹ ਵੀ ਦਿਖਾ ਦਾਂਗੇ ਤੁਹਾਨੂੰ। ਬੱਕਰੀਆਂ ਪੂਰੀਆਂ ਵੱਡੀਆਂ ਲੈ ਕੇ ਆਇਆ ਪਤੰਦਰ, ਹੁਣੇ ਨਗ ਲਿਆ ਕੱਲ ਤਕਰੀਬਨ ਜਿੰਨੇ ਵੀ ਹੈਗੇ ਨੇਗੇ। ਆ ਫਿਰਦੀ ਆ ਪੱਠ ਤਾਂ ਜਿਹੜੀ ਤੇ 22,000 ਕਹਿੰਦਾ ਲੱਗ ਗਿਆ, 30 ਮੰਗਦਾਗਾ।
ਆਹ ਦੇਖ ਸਕਦੇ ਹੋ ਪੱਠ, ਇਹ ਹਲੇ ਖੀਰੀ ਪੱਠ ਹੈ।
ਇਹ ਕਿਵੇਂ? ਇਹ ਤਾਂ ਨਹੀਂ ਹੈਗੀ ਉਹਦੇ, ਇਹ ਉਹਦੀ ਤਾਂ ਨਹੀਂ ਹੈਗੀ, ਉਹਦੀ ਪੱਠ ਤਾਂ ਨਹੀਂ?
ਕੰਨਾਂ ਦੀ ਲੈਂਥ ਦੇਖਦੇ 18-19 ਇੰਚ ਕੰਨ। ਹਾਂਜੀ, ਨਹੀਂ ਉਹਦੀ ਨਹੀਂ ਜੀ, ਇਹਦੇ ਮਾਂ ਘਰੇ ਹੈ ਜੀ।
ਅੱਛਾ, ਇਹ ਗੱਭਣ ਲੱਗਦੀ ਆ।
ਨਾ ਨਾ, ਇਹ ਵੀ ਤਾਂ ਹਾਲੇ ਖੀਰੀ ਹੈ, ਤਾਂ 8 ਮਹੀਨੇ ਦੀ ਹੈ ਹਲੇ।
ਅੱਛਾ, ਇਹ 8 ਮਹੀਨਿਆਂ ਦੀ ਆ। ਇਹ ਤਾਂ ਕੱਦ ਫਿਰ ਹੋਰ ਵੀ ਕਰੂਗੀ ਬਹੁਤ ਜ਼ਿਆਦਾ, ਕੰਨ ਬਹੁਤ ਵੱਡਾ ਯਾਰ।
ਹਾਂ ਹਾਂ, ਕੱਦ ਬਹੁਤ ਕਰਨਾ ਹਲੇ ਤਾਂ 8 ਮਹੀਨੇ ਦੀ। ਹਾਂ, 18-19 ਇੰਚ ਕੰਨ ਹੈ ਜੀ।
ਸਹੀ ਗੱਲ ਆ। ਕਿੰਨਾ ਮੁੱਲ ਬੜੀ ਦੱਸਿਆ?
ਨੱਕ ਨੂੰ ਕਰ। ਇਹਦਾ 25,000 ਰੁਪਏ ਜੀ।
25,000। ਇਹਦਾ ਮੁੱਲ ਵੀ ਘੱਟ ਕਰਤਾ ਹੈ।
ਥਣ ਤੁਹਾਨੂੰ ਪੂਰਾ ਸਾਫ ਸੁਥਰਾ ਹੈ ਜੀ ਇੱਕਦਮ।
ਸਹੀ ਗੱਲ ਆ। ਕਿੰਨਾ ਮੁੱਲ ਲੱਗਿਆ ਦੱਸਿਆ ਤੇ?
ਹਾਂਜੀ, ਇਹਦੇ ਤੇ 15,000 ਲੱਗਿਆ ਜੀ।
ਮੁੱਲ ਕਿੰਨਾ ਲੱਗ? 15,000।
ਹਾਂ, ਠੀਕ ਹੈ ਜੀ।
ਲੈ ਠੀਕ ਆ ਬਾਈ, ਬੱਕਰੀਆਂ ਸਾਰੀਆਂ ਵੱਡੀਆਂ ਨੇਗੀਆਂ। ਧੰਨਵਾਦ ਯਾਰ, ਜਿਉਂਦਾ ਰਹਿ।